ਕਿਉਂ ਆ ਇਹਨੇ ਆ ਬਾਈ ਨੇ ਸੂਟ ਵਿਕਾਉਣੇ ਆ ਤੁਹਾਡੇ।
ਇਹਨੇ ਸਿਰਾ ਲਾਉਣਾ।
ਹਾਂ, ਇਹਨੇ ਧਰਨ ਪਵਾਉਣੇ ਆ ਗੁਰਮੁਖ ਦੇ। ਕੰਮ ਤੇਰੀ ਮੇਰੀ ਅੜੀਏ ਨੀ।
ਆ ਸੋਹਣੀ ਹੈ ਜੁੱਤੀ।
ਐਂ ਕਰੋ, ਸਾਰਿਆਂ ਨੂੰ ਇੱਕ ਗਰੁੱਪ ਵੀਡੀਓ ਕਾਲ ਲਾ ਲਓ, ਸੁੱਖ ਨਾਲ ਟੱਬਰ ਵੱਡਾ, ਸਾਰੀਆਂ ਵੇਖ ਲੈਣਗੀਆਂ। ਯਾਰ ਤੁਸੀਂ ਤਾਂ ਸਕੀਮਾਂ ਫੇਲ ਕਰ ਦਿੰਦੇ ਹੋ। ਜਿਹੜੀ ਦੁਕਾਨ ਤੇ ਜਾਣਾ ਇੱਕ ਦੇ ਕਾਫੀ ਪੀ ਲਈ, ਹੁਣ ਜਿਹਦੇ ਬਣਨਾ ਤੁਸੀਂ ਪੰਜ ਮਿੰਟ ਲਾਇਆ ਕਰੋ, ਫੇਰ ਹੀ ਅਗਲਾ ਚਾਹ ਪਾਣੀ ਪੁੱਛਦਾ। ਖੱਟੇ, ਲਾਲ, ਨੀਲੇ, ਪੀਲੇ। ਆਹ ਬਣੀ ਆ ਹੁਣ ਗੱਲ ਬਾਈ।
ਯਾਰ, ਲਵੈਂਡਰ ਅੱਜ ਕੱਲ ਇੰਨਾ ਚੱਲਦਾ।
ਆ ਦੇਖੋ ਜੀ, ਸਪੈਸ਼ਲ ਕਿੰਨਾ ਸੋਹਣਾ ਕਲਰ ਹੈ। ਕਲਰ ਸੂਟ ਕੰਮ ਦੇਖੋ ਦੀਦੀ, ਸਾਰਾ ਦਬਕੇ ਦਾ ਤੀਜੇ ਨੰਬਰ ਵਾਲਾ, ਤੀਜੇ
ਹੁਣ ਉਹ ਆਇਆ।
ਕਿਉਂ ਆ ਇਹਨੇ ਆ ਬਾਈ ਨੇ ਸੂਟ ਵਿਕਾਉਣੇ ਆ ਤੁਹਾਡੇ ਬਾਈ।
ਇਹਨੇ ਸਿਰਾ ਲਾਉਣਾ।
ਹਾਂ, ਇਹਨੇ ਧਰਨ ਪਵਾਉਣੇ ਆ ਗੁਰਮੁਖ ਦੇ। ਕਿਉਂ?
ਕੋਈ ਨਾ, ਮੇਰੀ ਭੈਣ ਬੈਠੀ ਹੈ ਤੇ ਮੇਰੇ ਧਰਨ ਨਹੀਂ ਪੈਂਦੀ।
ਹਾਂ, ਆ ਚਿੱਟਾ ਬਹੁਤ ਸੋਹਣਾ ਯਾਰ ਸੂਟ, ਮਜ਼ਾਕ ਨਾ ਮਜ਼ਾਕ। ਹਾਂ, ਇਹ ਬਹੁਤ ਸੋਹਣਾ ਸੂਟ ਆ।
ਪਹਿਲੀ ਵਾਰ ਇੰਦਰ ਨੇ ਲਾਈਟ ਕਲਰ ਗਿਆ ਸੋਹਣਾ।
ਇਸ ਕਲਰ ਦੀ ਪਾਈਪਿੰਗ ਲਾ ਕੇ ਬਣਾਓ, ਬਹੁਤ ਜਚੇਗਾ।
ਨਹੀਂ, ਆ ਸੋਹਣਾ ਲੱਗਿਆ ਸੂਟ।
ਇਹ ਨਾ ਪਿੰਕ ਦੀ ਕਲਰ ਦੀ ਚੁੰਨੀ ਦਾ ਬਣਾ ਲਓ।
ਹਾਂ, ਆ ਰਾਣੀ ਪੱਗ ਬੰਨ ਲੈਣੀ ਆ ਗੁਰਮੁਖ ਨੇ।
ਬਹੁਤ ਸੋਹਣਾ ਸੂਟ ਆ ਗਗਨ।
ਹੂੰ, ਮਜ਼ਾਕ ਨਹੀਂ।
ਕੱਢਿਓ ਜਿਹੜਾ ਅੰਕਲ ਪੀਚ ਪਿਆ ਸੀ ਉੱਪਰ।
ਇਹ ਵੀ ਪੈਂਹਠ ਸੌ ਦੇ ਰੇਂਜ ਚ।
ਹਾਂ, ਜੋਤ ਵੀ ਇਹੋ ਜਿਹੇ ਬਹੁਤ ਪਾਉਂਦੀ ਹੈ। ਜੋਤ ਦੇ ਪਾਇਆ ਬਾਈ ਦਰਸ਼ਨ ਦੇ ਵਿਆਹ ਨੂੰ ਇਹੋ ਜਿਹਾ।
ਤੇ ਜੋਤ ਦੀ ਸੇਮ ਚੁਆਇਸ ਆ।
ਅੱਛਾ।
ਹਾਂ, ਲਾਈਟ ਲਾਈਟ।
ਤੂੰ ਫਿਰ ਇੱਧਰ ਕਾਹਤੋਂ ਹੋ ਗਈ?
ਚੱਲ ਕੱਢ ਦਈਏ ਬਾਹਰ, ਦੱਸ ਤੂੰ ਤਾਂ ਕੱਢ ਦੇ, ਹੁਣ ਕੱਢ ਦੇਣਾ ਵੀ।
ਵਾਈਟ ਦੇਖ ਲਓ ਜਾਂ ਆਲਾ ਦੇਖ ਲਓ ਸੂਟ ਜਿਹੜਾ ਦਿਖਾਇਆ ਮੈਂ।
ਕਿਹੜਾ?
ਆਹ ਵਾਲਾ ਵੀ ਸੋਹਣਾ।
ਹਾਂ, ਇਹ ਵੀ ਸੋਹਣਾ
ਆ ਆ
ਦਿਖਾਇਓ, ਦਿਖਾਇਓ ਕਿਹੜਾ।
ਆ ਵੀ ਸੂਟ ਆ ਵੀ ਇਹ ਸ਼ਿਫਟ
ਲਾਈਟ।
ਇਹ ਜਿਹਾ ਤਾਂ ਰੰਗ ਮਰਾਇਆ ਆਪਾਂ ਘਰੇ। ਸਟੀਲ ਗਰੇ ਆ ਇਹ,
ਪਾਕਿਸਤਾਨੀ।
ਹੈਨਾ? ਇਹ ਸਟੀਲ ਗਰੇ ਆ।
ਪਾਕਿਸਤਾਨੀ ਬਣਾਓ, ਇੰਨਾ ਸੋਹਣਾ ਲੱਗਿਆ।
ਗਗਨ, ਆ ਸੋਹਣਾ ਲੱਗਦਾ ਵੀ।
ਹੈਪੀ ਭੈਣ ਨੂੰ ਆਇਆ ਮੇਰੇ ਨਾਲ ਕੰਬੋ ਹੋ ਜਾਵੇ।
ਨਹੀਂ ਨਹੀਂ, ਆ ਵੀ ਸੋਹਣਾ ਮੈਂ ਕਿਹਾ।
ਹੁਣ ਤਾਂ ਯਾਰ ਤੁਸੀਂ ਗਗਨ ਨੂੰ ਕਨਫਿਊਜ਼ ਕਰ ਲੈਣਾ, ਉਹਦਾ ਤਿੰਨ ਪਾਸੇ ਦਿਮਾਗ ਚੱਲ ਪਿਆ।
ਆਪੇ ਦੇਖ ਲੈ ਕਿਹੜਾ।
ਆਹ ਸਭ ਤੋਂ ਸੋਹਣਾ ਸੂਟ ਆ।
ਉਹਦੇ ਘਰ ਵਾਲੇ ਨੇ ਜਿਹੜਾ ਕਹਤਾ ਉਹੀ ਲੈਣਾ ਉਹਨੇ। ਚੱਲ ਤੂੰ ਦੱਸ ਬਾਈ।
ਨਹੀਂ, ਜਿਹੜਾ ਮਾ ਸੂਟ ਤਾਂ ਹੁਣ ਸਾਰੇ ਹੀ ਸੋਹਣੇ ਆ।
ਚਾਰ ਹੀ ਲੈ ਲਗੇ।
ਆਹੋ।
ਭੈਣੇ, ਦੋ ਸੂਟ ਹੀ ਵਧੀਆ ਜਿਹੜੇ ਬਾਈ ਉਹਨਾਂ ਨੇ ਪਹਿਲਾਂ ਕੱਢੇ ਆ, ਉਹਨਾਂ ਦੀ ਚੁਆਇਸ ਤੁਹਾਡੀ ਦੇਖ ਕੇ ਪਹਿਲਾਂ ਹੀ ਉਹੋ ਜਿਹੇ ਕੱਢਤੇ।
ਆ ਵੀ ਦਿਖਾ ਰਹੇ ਲਾਈਟ ਕਲਰ ਵਾਲਾ।
ਆ ਨੋਟ ਵਰਕ ਵਾਲਾ ਵੀ ਸੋਹਣਾ ਵੀ ਖੋਲਿਓ।
ਦਰਦੋਜ਼ੀ ਵਰਗਾ ਸਵੇਰੇ ਬੁੱਕ ਕੀਤਾ, ਬਹੁਤ ਸੋਹਣਾ।
ਹਾਂ, ਉਹ ਵੀ।
ਆਹ ਬਾਈ ਨੂੰ ਬਾਈ ਦਿਖਾ ਯਾਰ ਕੋਈ ਸੂਟ।
ਕੱਢ ਦੇ, ਦਿਖਾ ਦੇ, ਦਿਖਾ ਦੇ ਤੈਨੂੰ।
ਗੁਰਮੁਖ ਉਹਦੀ ਬਾਈ ਕਰਨੀ ਅੱਖਾਂ ਕੱਢਣ ਲੱਗ ਗਿਆ। ਉਹ ਨਹੀਂ ਉਹੋ ਜਿਹਾ ਦਿਖਾਉਂਦਾ।
ਬਾਈ ਉਦੋਂ ਆਈ।
ਨਹੀਂ ਦਿਖਾਉਂਦਾ ਬਾਈ ਉਹੋ ਜਿਹਾ। ਤੂੰ ਬਾਈ ਕਰਨੀ ਅੱਖਾਂ ਕੱਢਣ ਲੱਗ ਗਿਆ ਉਹਦੀ ਬਾਈ ਕੀ ਕਰੀ ਜਾਂਦਾ।
ਯਾਰ ਆਪਾਂ ਨੂੰ ਕੋਈ ਟੈਨਸ਼ਨ ਹੀ ਨਹੀਂ ਯਾਰ, ਕਾਹ ਤੋਂ ਐਵੇਂ ਚਾਚਾ ਬਾਹੋ ਕਰ ਦੂੰ ਬਸ।
ਆ ਜਿਹੜਾ ਮੇਰਾ
ਕਾਪੀ ਆਉਂਦੀ ਉਹਦੀ ਰਾਹ ਚ ਡੁੱਲ ਗਈ।
ਦੇਖੀ, ਇਹਨਾਂ ਨੇ ਲੈਣਾ ਕੋਈ ਨਹੀਂ।
ਇਹਨਾਂ ਤੇ ਮੇਰੇ।
ਦਿਮਾਗ ਬਾਹਲੇ ਪਾਸੇ ਚੱਲਣ ਲੱਗ ਗਿਆ।
ਤੁਸੀਂ ਸੂਟ ਪਾ ਲਿਆ, ਗਰੰਟੀ ਪੰਜਾਹ ਜਾਣੇ ਦਾ ਮੈਂ ਸੂਟ ਪੈਸੇ।
ਆ ਰਸਟ ਜਿਹਾ ਕਲਰ ਦਿਖਾਇਓ ਅੰਕਲ। ਹਾਂ।
ਬੁਟੀਕਾਂ ਦੇ ਬਾਰਾਂ ਬਾਰਾਂ ਹਜ਼ਾਰ ਦੀ ਸੂਟ ਵੀਰੇ, ਤੇਰਾਂ ਤੇਰਾਂ ਹਜ਼ਾਰ ਦੀ ਰੇਂਜ ਜੀ।
ਨਹੀਂ ਯਾਰ, ਬਣੇ ਬੁੜੀਆਂ ਹੀ ਵਾਲਾ ਰੰਗ ਆ।
ਉਹ ਮੈਂ ਦਿਖਾਈ ਇਹਨਾਂ ਨੂੰ ਐਸੀ ਚੀਜ਼।
ਹਾਂ।
ਮੈਨੂੰ ਕਹੀ, ਮੈਂ ਤਾਂ ਪੁਰਾਣੇ ਨਹੀਂ ਦਿਖਾ ਦੇਣਾ ਪਰ ਮੈਂ ਤਾਂ ਸੂਟ ਵੇਚਣੇ ਆ।
ਸਹੀ ਗੱਲ ਆ।
ਮੈਂ ਕਿਹਾ ਚੱਲ ਚੀਜ਼ ਦੇਈਏ ਤੁਹਾਨੂੰ, ਤੁਸੀਂ ਪਾਓ ਹੀ ਪਾਓ, ਬਾਕੀ ਕੋਈ ਚੀਜ਼ ਪੁੱਛੀ ਆ ਭਾਈ।
ਵੀ ਲਹਿੰਗੇ ਕਦੋਂ ਆਉਣਗੇ?
ਲਹਿੰਗੇ ਅਗਲੇ ਸਿਆਲਾਂ ਚ ਆਉਣਗੇ ਹੁਣ।
ਇੱਕ ਪੀਸ ਤੇਰੇ ਉਹਦੇ ਕੋਲ ਇੱਕ
ਆ ਪਰਖਾ ਬਾਜੀ ਦਾ, ਇਹਦੀ ਚੁੰਨੀ ਦੇ ਇੱਕ ਮਿੰਟ, ਕਿੱਥੇ ਆ?
ਆਹ ਦੇਖੋ ਇੱਕ ਪੀਸ ਆ ਜੀ, ਸੋਹਣਾ ਬੜਾ ਵਧੀਆ ਦੁਪੱਟਾ ਵੀ।
ਬਾਈ ਹੁਣਾਂ ਕੋਲੇ ਨਹੀਂ ਹੈਗੇ ਪੈਸਟਲ? ਪੈਸਟ ਹੈ, ਪੇਸਟਲ ਹੈਗੇ ਆ ਬਾਈ?
ਪੇਸਟ।
Pastel suit
pastel colour.
ਹੈਗੇ ਆ ਬਾਈ?
ਆ ਪੇਸਟਲ ਕਲਰ ਹੀ।
ਅੱਛਾ, ਇਹ ਪੇਸਟਲ ਆ।
ਤੁਹਾਨੂੰ ਅੱਠ ਹਜ਼ਾਰ ਦਾ ਪਏਗਾ।
ਉਹਦਾ ਪਹਿਲਾਂ ਹੀ ਖਾ-
ਗੋਲੀ ਲਓ।
ਗੋਲੀ ਤਾਂ ਹੈਗੀ ਆ ਉਹਦੇ ਕੋਲੇ, ਉਦੋਂ ਬਾਅਦ ਖੰਗ ਤੈਨੂੰ ਨਹੀਂ ਨਾ ਹਟਣੀ।
ਨਹੀਂ, ਆਪਾਂ ਯਾਰ ਕੋ ਕਹਿੰਦੇ ਨਹੀਂ, ਉਹ ਬੈਠੇ ਨੇ।
ਨਹੀਂ ਨਹੀਂ, ਇੰਨਾ
ਭਾਜੀ, ਤੁਸੀਂ ਵੀ ਲਾਓ ਤਾਂ ਕੋਈ ਆਪਣਾ।
ਕੋਈ ਨਾ, ਸਮਾਂ ਲੈ।
ਉਹ ਤਾਂ ਵੀਰੇ ਬੋਲ ਨਹੀਂ ਸਕਦੀ, ਉਹ ਤਾਂ ਚੁੱਪ ਕਰਾਈ ਵੀ ਆ।
ਬਾਅਦ ਚ ਇਹ ਕਰਨਾ ਕਿ ਇੰਦਰ ਨਹੀਂ ਕਰਨਾ।
ਨਾ।
ਹੁਣ ਤਾਂ ਕਰਨਾ ਹੀ ਪੈਣਾ ਹੁਣ ਕਰਨਾ। ਗੱਲ ਕਰ, ਉਹਦੇ ਮੈਂ ਆਇਆ ਨਹੀਂ ਨਾਲ, ਫੇਰ ਦੱਸਦਾ। ਫਿਰ ਬਾਅਦ ਚ ਪਿੱਛੇ ਜੋ ਕੇ ਸੋਹਣੇ ਦੇਖ ਲੈ ਕਰ ਬੰਨੀ ਵੀ।
ਮੇਰਾ ਤਾਂ ਹੋ
ਉਹਦਾ ਅੱਜ ਜਮਾ ਚੁੱਪ ਆ, ਉਹਦਾ ਤਾਂ ਨਿ- ਨਿਬੜਿਆ ਹੋਇਆ ਕੰਮ।
ਬੜਿਆ
ਨਹੀਂ, ਪਰ ਅੱਜ ਫਿਰ ਇੱਕ ਹੋਰ
ਜਿੰਨਾ ਸੂਟ ਤਾਂ ਕੰਮ ਹੀ ਨਹੀਂ ਪਾਇਆ।
ਨਹੀਂ, ਅੱਜ ਅੱਜ ਨਹੀਂ ਲੈਂਦੀ।
ਆ ਪਹਿਲੇ ਸਿਖਾ ਕੇ ਲੱਗਿਆ ਤਾਂ ਇਹ ਤਾਂ ਪੌੜੀਆਂ ਚੜ੍ਹਦਾ ਸੋਹਣੇ ਕੁਝ ਕਰ।
ਉਹਨੇ ਜਮਾ ਹੀ ਜਮਾ ਹੀ ਨਹੀਂ ਵੀਰੇ, ਲੈਣਾ ਹੀ ਨਹੀਂ ਉਹਨੇ।
ਨਹੀਂ, ਸਿਖਾਈ ਤਾਂ ਜਾਂਦਾ ਸੀ ਇਹਨਾਂ ਨੂੰ।
ਕਿਉਂ ਨਹੀਂ ਸੋਹਣੇ ਸੂਟ ਦੇਖ ਪੁੱਤ ਨੂੰ ਕਿਹੜਾ ਤੈਨੂੰ ਉਹ ਆ, ਸਿਲੈਕਸ਼ਨ ਕਰਾ ਤੂੰ।
ਜੇ ਜਦੋਂ ਪੌੜੀਆਂ ਤੇ ਨਹੀਂ ਆਉਂਦਾ ਚੜਿਆ, ਮੈਂ ਕਿਹਾ ਪਹਿਲਾਂ ਹੀ ਸਮਝਾਈ ਜਾਂਦਾ ਸੀ।
ਨਹੀਂ ਨਹੀਂ, ਉਹ ਤਾਂ ਉਹ ਤਾਂ ਉਦੋਂ ਨਹੀਂ, ਉਹਨੇ ਗੱਲ ਦੱਸਣੀ ਸੀ ਕੋਈ।
ਸਮਝਾਉਂਦਾ ਤਾਂ ਸੀਗਾ। ਫਿਰ ਹੁਣ ਤੂੰ ਵਿੱਚ ਕਦੋਂ ਟੋਕਦਾ ਫਿਰ? ਗੱਲ ਤਾਂ ਪੂਰੀ ਸਮਝਦੇ ਨਾ।
ਚਾਹ ਕਿਹਨੇ ਕਿਹਨੇ ਪੀਣੀ ਆ?
ਚਾਹ ਰਾਜ ਕਰ।
ਮੰਗਾ ਲਈ ਵੀਰੇ?
ਅੱਜ ਕੱਲ ਚੱਲਦਾ ਹੀ ਆਹ ਕੱਪੜਾ ਆ।
ਆ ਕਿੰਨੇ ਚ?
ਐਨੀ ਐਨੀ ਚੋੜੀ ਫਿਨਿਸ਼ਿੰਗ ਵਾਲੀ।
ਸੂਟ ਤਾਂ ਸਾਰੇ ਹੀ ਸੋਹਣੇ ਆ ਬਾਈ ਦੇ ਊਂ।
ਸੂਟ ਨੇ ਵਰਕ ਬਹੁਤ ਸੋਹਣਾ।
ਪਰ ਜਿਹੜੇ ਆ ਆ ਚਿੱਟਾ ਸੂਟ ਮੈਨੂੰ ਬਹੁਤ ਸੋਹਣਾ ਲੱਗਿਆ ਯਾਰ, ਮਜ਼ਾਕ ਨਾ ਮਜ਼ਾਕ। ਇੱਕ ਵਾਰੀ ਪਾਏਗੀ ਨਾ, ਚਾਰ ਪੰਜ ਗਾਹਕ ਹੋਰ ਆਉਣਗੇ ਬਾਈ ਹੁਣਾਂ ਦੇ ਭੈਣੇ।
ਤੇਰੇ ਕਰਾ ਦਾਂਗੇ ਉਹ ਫਿਰ।
ਸਹੀ ਗੱਲ ਆ, ਪੁੱਛਣ ਦੇਖੀ ਤੂੰ ਕਮੈਂਟਾਂ 'ਚ ਵੀ ਪੁੱਛਣਗੇ ਬਈ ਕਿੰਨੇ ਦਾ ਆਹ ਸੂਟ। ਬਹੁਤ ਸੋਹਣਾ, ਇਹਨੂੰ ਸਿੱਧਾ ਕਰਕੇ ਦਿਖਾਇਓ ਅੰਕਲ ਮਾੜਾ ਜਿਹਾ ਪੂਰਾ।
ਪਹਿਲੀ ਵਾਰੀ ਤੁਹਾਨੂੰ ਲਾਈਟ।
ਇਹਨਾਂ ਨੇ ਨਹੀਂ ਲੈਣਾ, ਆਪਾਂ ਹੋਰ ਕਿਸੇ ਨੂੰ ਦਵਾ ਦਿਆਂਗੇ, ਇਹ ਗੱਲ ਆ ਕੋਈ?
ਹੁਣ ਆਪਣੇ ਕਿੰਨੇ ਕਿੰਨੇ ਲੈਂਦਾ ਉਹ ਉਹ?
ਹਾਂ, ਆਹ ਦੇਖੋ।
ਹਾਂ, ਜਮਾ ਸ਼ਰਾਬ।
ਬਹੁਤ ਆ ਲਿਆ ਹੁਣ ਤੇਰੇ ਘਰ ਵਾਲੇ ਨੇ ਵੀ ਕਹਿਤਾ, ਉਹਨੂੰ ਨਹੀਂ ਪਸੰਦ ਆਇਆ ਯਾਰ।
ਯਾਰ ਨਹੀਂ, ਆ ਵਿਆਹ ਤੇ ਪਾਉਣ ਲਈ।
ਇਹ ਚਿੱਟਾ ਯਾਰ, ਉਹ ਵਿਆਹ।
ਕੌਫੀ ਆ ਗਈ ਬਈ, ਪੀੜੋ, ਕਿਹਨੇ ਪੀਣੀ ਆ? ਅੰਕਲ ਜੀ, ਇਹ ਕਿੰਨੇ ਦਾ ਵਾ?
ਇਹ ਕਿਹੜਾ ਤੁਹਾਨੂੰ ਦੱਸਿਆ?
ਫਿਨਿਸ਼ਿੰਗ ਪੂਰੀ ਹੋਣੀ ਚਾਹੀਦੀ ਹੈ।
ਵੱਡੇ ਬਾਈ, ਕਿੰਨੇ ਦਾ ਇਹ?
ਅੱਠ ਹਜ਼ਾਰ ਤੁਸੀਂ ਲੈਣੀ ਆ?
ਲੈ ਹੋਰ ਘਟ ਗਈ।
ਘਟ ਗਈ ਉਧਰ ਦੋ।
ਨਹੀਂ ਨਹੀਂ, ਕੋਈ ਨਾ, ਪੀਲਾ ਭੈਣੇ। ਇਹ ਆ ਜੀ ਪਟਿਆਲੇ ਦਾ ਬਾਜ਼ਾਰ ਤੇ ਹੁਣ ਆਏ ਸੀਗੇ ਏਟੀਐਮ ਚ, ਏਟੀਐਮ ਦਾ ਪੈਨ ਨਹੀਂ ਪਤਾ ਇੱਧਰ ਗੁੱਡੀ ਨੂੰ। ਉਧਰ ਰੌਕੇ ਵਾਲੇ ਥੋੜੇ ਜਿਹੇ ਗੁੱਸੇ ਹੋ ਗਏ ਬੰਦੇ। ਮੀਂਹ ਪੈ ਰਿਹਾ, ਮੌਸਮ ਪੂਰਾ ਐਂਡ ਆ ਤੇ ਢਾਬਾ ਆ ਗਿਆ ਸ਼ਾਨੀ ਦਾ ਤੇ ਉਹਦੇ ਮਲਹੋਤਰੇ ਦੇ ਜਿਹੜੇ ਆਪਾਂ ਸਮੋਸੇ ਖਾਦੇ ਆ, ਇਹਨਾਂ ਦੇ ਮਿਲਦੇ ਆ ਉਹ ਮਲਹੋਤਰਾ ਸਵੀਟ ਸ਼ਾਪ, ਬਹੁਤ ਮਸ਼ਹੂਰ ਦੁਕਾਨ ਆ। ਜਿਨ੍ਹਾਂ ਨੇ ਖਾਦਾ ਇਹਨਾਂ ਦਾ ਸਮਾਨ, ਇੱਕ ਕਮੈਂਟ ਉਹ ਵੀ ਕਰ ਦਿਓ। ਤੇ ਮੀਂਹ ਪੈਣ ਕਰਕੇ ਜਿਹੜਾ ਪਾਣੀ ਪੂਣੀ ਬਹੁਤ ਆ ਬਾਜ਼ਾਰ ਦੇ ਵਿੱਚ। ਆ ਆ ਗਿਆ ਸ਼ਾਨੀ ਦਾ ਢਾਬਾ, ਇੱਥੇ ਵੀ ਚੌਵੀ ਘੰਟੇ ਰੌਣਕ ਹੀ ਰਹਿੰਦੀ ਆ। ਮਸਾਂ ਨਿਬੜਿਆ ਓਏ, ਕੁਛ ਨਹੀਂ ਤੁਹਾਨੂੰ ਏਟੀਐਮ ਦਾ ਪੈਨ ਨਹੀਂ ਪਤਾ ਉਹਦੇ ਦਾ ਯਾਰ।
ਉਹਦੇ ਕਿੱਧਰ ਗਏ? ਉਹਦੇ ਉਹਦੀ ਬਣਾ ਵੀਡੀਓ।
ਆ ਜਾ ਆ ਜਾ ਆ ਜਾ, ਕੋਈ ਨਾ। ਪਹਿਲਾਂ ਚੱਪਲਾਂ ਬੂਟ ਪਾ ਕੇ ਆਉਣੇ ਸੀ ਘਰੋਂ। ਕੁਛ ਨੀ ਯਾਰ, ਤੂੰ ਵੀ ਰਾਉਕੇ ਵਾਲਿਆਂ ਵਰਗੀ ਹੋ ਗਈ, ਚੇਤਾ ਤੇਰਾ ਭੁੱਲਣ ਲੱਗ ਗਿਆ।
ਕਬੀਲਦਾਰੀਆਂ ਖਾ ਜਾਂਦੀਆਂ ਨੇ ਬੰਦੇ ਨੂੰ, ਤੈਨੂੰ ਕੀ ਪਤਾ।
ਤੈਨੂੰ ਤਾਂ ਪੈਨ ਹੀ ਨਹੀਂ ਪਤਾ ਉਹਦੇ ਏਟੀਐਮ ਦਾ, ਹੋਰ ਦੱਸ ਕੀ ਕਰੇਂਗੇ? ਐਂ ਕਰਿਓ, ਉਹਨਾਂ ਦੇ ਆਪਾਂ ਕੌਫੀ ਸਮੋਸਾ ਖਾਦਾ ਸੀ, ਇਹਨਾਂ ਦੇ ਜੂਸ ਪੀਵਾਂਗੇ, ਹਨਾ? ਹਾਂ ਚਲੋ। ਆ ਪ੍ਰਿੰਟਡ ਆ।
ਹਾਂਜੀ, ਉਵੇਂ ਨਹੀਂ ਹੈਗਾ, ਫਰਕ ਹੈ।
ਇਹਨਾਂ ਨੂੰ ਤਾਂ ਸਕੀਮ ਫੇਲ ਕਰਦੇ ਗੁਰਮੁਖ ਆਪਣੀ।
ਪੀ ਲਿਆ, ਪੀ ਲਿਆ। ਕੁੰਡੇ ਵਾਲਾ ਵਾ- ਕੁੰਡਾ ਵਾਲਾ ਵੱਡਾ।
ਆਈ ਤਾਂ ਕਿਹਾ ਸੀਗਾ, ਉਧਰੋਂ ਕੌਫੀ ਪੀ ਕੇ ਆਏ ਆ, ਇਹਨਾਂ ਦਾ ਜੂਸ ਪੀਵਾਂਗੇ। ਤੁਸੀਂ ਤਾਂ ਅਰਮਾਨਾਂ ਤੇ ਪਾਣੀ ਫੇਰਤਾ।
ਪੀ ਲਿਆ ਜੂਸ ਹਨਾ।
ਆ ਉਹਦੇ ਬੁੱਲ ਲਵੇੜੀ ਫਿਰੇ, ਬੁੱਲ ਸਾਲ ਕਾਹਦਾ ਜੂਸ ਲੱਗਿਆ ਵਾ। ਹੂੰ, ਬਹੁਤ ਸਵਾਦ ਸੀ ਨਾ। ਆ ਉਹਦੇ ਦੁਕਾਨ ਵਾਲੇ ਨੇ ਪਿਆਇਆ ਤਾਂ ਹੈਗਾ, ਇਹਨੇ ਪੀਤਾ ਹੀ ਨਹੀਂ। ਜਾ ਜਾ, ਇਹਨੇ ਨਹੀਂ ਪੀਤਾ। ਚੱਲ ਇਹਨਾਂ ਦੇ ਦੇਖੋ, ਇਹਨਾਂ ਦੇ ਦੇਖੋ।
ਸਮੋਸਾ ਵੀ ਖਾ ਗਈ।
ਆਹ ਦੇ ਚਿੱਟੇ ਹੀ ਚਿੱਟੇ ਪਾਏ ਆ, ਜਿਵੇਂ ਭੋਗ ਤੇ ਪਾ ਕੇ ਜਾਣੇ ਹੁੰਦੇ ਆ। ਅੱਛਾ, ਇਹ ਡਾਈ ਹੁੰਦੇ ਆ ਸ਼ੂਟ। ਜੁੱਤੀਆਂ ਲੈਣੀਆਂ ਹੁਣ, ਜੁੱਤੀਆਂ ਰਹਿ ਗਈਆਂ ਆਪਣੀਆਂ।
ਬੰਦੇ ਤੋਂ ਦੇਖਦੇ ਕਾਰਨਰ ਵਾਲੇ ਤੋਂ।
ਬਾਕੀ ਬਾਕੀ ਡਨ। ਉਹ ਜੂਸ ਆ, ਮੂੰਹ ਬੁੱਲ ਸਾਫ ਕਰ ਭੈਣੇ, ਜੂਸ ਲੱਗਿਆ ਤੇਰੇ। ਸੱਚੀ ਲੈ, ਜੂਸ ਲੱਗਿਆ ਉਹਦੇ ਬੁੱਲਾਂ ਤੇ। ਯਾਰ ਤੁਸੀਂ ਤਾਂ ਸਕੀਮਾਂ ਫੇਲ ਕਰ ਦਿੰਦੇ ਹੋ। ਜਿਹੜੀ ਦੁਕਾਨ ਤੇ ਜਾਣਾ, ਇੱਕ ਦੇ ਕਾਫੀ ਪੀ ਲਈ। ਹੁਣ ਜਿਹਦੇ ਬਣਨਾ ਤੁਸੀਂ ਪੰਜ ਮਿੰਟ ਲਾਇਆ ਕਰੋ, ਫੇਰ ਹੀ ਅਗਲਾ ਚਾਹ ਪਾਣੀ ਪੁੱਛਦਾ। ਤੁਸੀਂ ਤਾਂ ਪਹਿਲਾਂ ਹੀ ਚੱਕ ਦਿੰਦੇ ਹੋ ਕੰਮ ਨੂੰ।
ਕਾਰਨਰ ਵਾਲੇ ਬੰਦੇ ਤੋਂ ਦੇਖਦੇ
ਕਿਹੜੇ ਤੋਂ? ਦੇਖ ਲਓ ਕਿੱਥੋਂ ਲੈਣੀਆਂ। ਸੋਹਣੇ, ਇੱਥੋਂ ਦੇਖਣੀ ਹੈ ਜੁੱਤੀ? ਜੁੱਤੀ ਪਟਿਆਲੇ ਦੀ ਖਾਣੀ ਹੈ।
ਹਾਂ, ਜੁੱਤੀ ਬਹੁਤ ਸੋਹਣੀ ਹੁੰਦੀ ਇਹਨਾਂ ਦੇ ਨਾਲ।
ਇੱਥੇ ਆ ਜਾ ਮੋਰ ਨੂੰ।
ਆ ਡੀਲਰ ਸਾਹਿਬ, ਮੈਨੂੰ ਮੂਹਰੇ ਕਰਿਆ ਕਰੋ।
ਭੈਣੇ ਦੇਖੋ ਜੁੱਤੀ।
ਇਕੱਠਾ ਸੌਦਾ ਮਾਰਨਾ ਬਾਈ, ਦੁਕਾਨ ਪਾਉਣੀ ਆ ਆਪਾਂ ਪਿੰਡ। ਸਹੀ ਗੱਲ ਆ, ਉਸ ਹਿਸਾਬ ਨਾਲ ਰੇਟ ਦੇਖਿਓ ਕਰਾ। ਕਿੰਨੇ ਪੰਜਾਹ ਜੋੜੇ ਲੈ ਕੇ ਜਾਣੇ ਆਪਾਂ?
ਵੀਰੇ ਤੂੰ ਸਾਨੂੰ ਥੱਲੇ ਹੀ ਨਵੇੜ ਜਾਈਏ।
ਜੁੱਤੀ ਪਟਿਆਲੇ ਦੀ ਆ।
ਤੈਨੂੰ ਪਤਾ ਵੀ ਜੇ ਇਹ ਫਿਰ ਫਿਰਨੀ ਆ ਤਾਂ ਕਿਵੇਂ ਕਰਦੀ ਆ।
ਸੁਮਨੇ ਆ, ਸੁਮਨੇ ਆ।
ਕੁੜਤੇ ਪਜਾਮੇ ਨਾਲ ਆ ਦੇ ਓਏ, ਆਹ ਦੇ ਕਿੰਨੀ ਸੋਹਣੀ ਜੁੱਤੀ ਆ ਕੁੜਤੇ ਪਜਾਮੇ ਵਾਲੀ। ਸੋਹਣੇ ਆਹ ਦੇਖ, ਆਹ ਕਿਵੇਂ ਆ ਕੁੜਤੇ ਪਜਾਮੇ ਨੂੰ? ਲੈ ਹੱਸ ਪਈ, ਇਹ ਤਾਂ ਐ ਨੋਕ ਵਾਲੀ ਵੱਡੀ ਆ, ਜਿਵੇਂ ਜੈਨ ਦੀ ਹੁੰਦੀ ਆ।
ਆ ਮੇਰੀ
ਕਾਲੇ ਬਾਈ ਨੂੰ ਲੈ ਕੇ ਦੇਣੀ ਆ ਆਹ ਤਿੱਖੀ ਨੋਕ ਵਾਲੀ।
ਆ ਸੋਹਣੀ ਹੈ ਜੁੱਤੀ।
ਹਾਂ।
ਪਾਉਣੀ ਕਿਹਦੇ ਨਾਲ ਆ ਇਹ- ਇਹਦਾ ਤਾਂ ਬਾਹਰ
ਪਾਉਣੀ ਆ ਤੇ ਆਹ ਸੂਟ ਨਾਲ ਬਹੁਤ ਸੋਹਣੀ ਲੱਗਦੀ ਆ।
ਆ ਪੰਜਾ ਨਹੀਂ ਬਾਹਰ ਨਿਕਲਣਾ ਚਾਹੀਦਾ, ਆਏ ਵਾਲਾ ਦੇ
ਵਿਆਹ ਵਾ ਉਹ ਮੈਂ ਪੰਜਾਬੀ ਜੁੱਤੀ ਪਾਉਣ।
ਨਾਲੇ ਹੀਲ ਮੰਗੀ ਜਾਂਦੀ ਆ।
ਕੀ ਲੈ ਲਾਂਗੇ।
ਲੈ ਇਹ ਤਾਂ ਬਦਲਦੀ ਆ। ਉਹ ਰੁੱਸ ਗਈ ਓਏ, ਆ ਜਾ ਆ ਜਾ, ਲੈ ਦਿੰਨੇ ਆ ਤੈਨੂੰ ਵੀ।
ਕੋਲਾਪੁਰੀ।
ਓਏ ਆ ਜਾ ਆ ਜਾ ਭੱਜ ਕੇ।
ਕੋਲਾਪੁਰੀ ਲੈਣੀ, ਕੋਲਾਪੁਰੀ।
ਕੋਲਾਪੁਰੀ ਉਹ ਦੇਖ ਕਿੰਨਾ ਸੋਹਣਾ ਉਹ ਯਾਰ। ਆਹ ਜੁੱਤੀ ਦੇਖ ਓਏ ਕੁੜਤੇ ਪਜਾਮੇ ਨੂੰ, ਆਹ ਦੇ ਤਿੱਲੇ ਵਾਲੀ ਕਢਾਈ ਵਾਲੀ ਆ ਬਾਈ। ਆ ਪਾਕਿਸਤਾਨੀ ਆ, ਪਾਕਿਸਤਾਨੀ ਆ ਇਹ। ਕਿੱਥੇ ਲਿਖਿਆ ਮੇਡ ਇਨ ਪਾਕਿਸਤਾਨ ਤਾਂ ਲਿਖਿਆ ਨਹੀਂ।
ਤੇ ਵੜ ਦਿੰਨੇ ਆ ਗਾਂ ਵੀ ਪੈਰ ਉਂਗਲਾਂ ਹੀ ਵਾਲੀਆਂ ਵੱਡੀਆਂ, ਉਹਨਾਂ ਦਾ ਵੀ ਕੀ ਕਸੂਰ ਆ?
ਸਹੀ ਗੱਲ ਆ, ਉਂਗਲਾਂ ਬਾਹਰ ਰਹਿੰਦੀਆਂ, ਉਹਨਾਂ ਉਹਨਾਂ ਵੜ ਦਿੰਨੇ ਆ, ਫੇਰ ਹੀ ਵਿੱਚ ਜਾਣਗੀਆਂ ਯਾਰ।
ਆ ਸੁਣ।
ਰਾਜਾ ਬੇਟਾ, ਆਪਦਾ ਸਮਾਨ ਤਾਂ ਲੈ ਲਿਆ, ਮੈਨੂੰ ਹੁਣ ਕੁੜਤੇ ਪਜਾਮੇ ਨੂੰ ਜੁੱਤੀ ਸਿਲੈਕਟ ਕਰ ਜੁੱਤੀ। ਆ ਤਾਂ ਐ ਓਏ, ਆ ਤਾਂ ਐ ਆ ਜਿਵੇਂ ਹੈ ਓਏ ਬਾਬੇ ਨੀ ਚੌਂਕੀ ਲਾਉਂਦੇ ਹੁੰਦੇ, ਉਹੋ ਜੀ ਗੱਲ ਨਹੀਂ ਨਿਕਲੀ ਆ। ਲਾ ਲਾ ਸੋਹਣੇ, ਆਹ ਕਹਿੰਦੀ ਆ।
ਨਹੀਂ, ਇਹ ਹੈ।
ਲੈ ਹੁਣ ਉਹ ਹੁਣ ਮੁੱਕਰ ਗਈ।
ਉਹ ਸੋਹਣਾ ਡਿਜ਼ਾਈਨ ਆ ਉਹ ਉਹਦੇ ਮੂਹਰੇ।
ਉਹ ਬੂਟੀ ਵਾਲਾ।
ਇੰਦਰ ਇਹ ਭੂਟੋ ਬਣੋ ਭੂਟੋ।
ਹਾਂ।
ਹਾਂ ਬਾਬਾ ਜੀ।
ਆ
ਬਾਬਾ ਜੀ ਇੱਥੇ ਰੱਖ।
ਸੋਹਣੀ ਉਹ ਲੈ ਲਓ, ਉਹਦੇ ਮੋਰਨੀ ਵਾਲੀ, ਬਰਾਊਨ ਵਾਲੀ।
ਇਹ ਤਾਂ ਮੂਰਨੀਆਂ ਵਾਲੀ ਦਵਾਊ ਤੈਨੂੰ।
ਉਹ ਤੇ ਤੀਜੇ ਨੰਬਰ ਤੇ ਪਈ।
ਆ ਬਾਈ, ਆ ਬੰਦੇ ਤੋਂ ਜੁੱਤੀ ਫੜ ਲਈ, ਇੱਕ ਹੋਰ ਲੈ ਕੇ ਇੱਕ ਹੋਰ ਲੈ ਜਾਣੀਆਂ ਨੇ।
ਆ ਮੋਰਨੀ ਵਾਲੀ ਪਈ ਆ।
ਇਹਦਾ ਪਰ ਪਾਣੀ ਪੂਣੀ ਦੇ ਮੀਂਹ ਮੂੰਹ ਪੈ ਗਿਆ, ਵਿੱਚ ਪੈ ਜਾਣਾ ਤੇ ਪਾਣੀ ਪਾਣੀ ਕਿਉਂ ਮੀਂਹ ਬਹੁਤ ਆਉਣੇ।
ਤੇ ਬੋਨ ਮੀ
ਓਏ ਆਏ
ਬਾਈ ਮਾੜੀ ਨਿਗਾਹ ਰੱਖੀ ਪਰਸ ਪੁਰਸ ਤੇ। ਆ ਲੈ, ਮੈਂ ਤਾਂ ਕਹਿੰਦਾ ਹੈਪੀ ਤੂੰ।
ਕੋਲਾਪੁਰੀ ਹੈ।
ਹਾਂ, ਆ ਲੈ।
ਹੈ। ਕਿਹੜੀ?
ਆਹ।
ਹਾਥੀ ਵਾਲੀ।
ਪਤਾ ਨਹੀਂ ਹਾਥੀ ਵਾਲੀ ਚਿੜੀ ਵਾਲੀ ਆ।
ਲੈ ਲਾ, ਤੈਨੂੰ ਪਸੰਦ ਆ ਗਗਨੇ।
ਦਿਖਾਈ ਵੀ, ਉਹ ਵੀ ਕੱਢ ਦੇ ਵੇ।
ਆਹਾ।
ਅੱਛਾ, ਇਹ ਚੱਪਲਾਂ ਇਹ ਵੀ ਲੈ ਦੇ ਕੋਈ ਨਾ।
ਨਹੀਂ ਨਹੀਂ।
ਮੇਰੀ ਆਉਂਦੀ। ਅੱਛਾ, ਮਹਿੰਗੀ ਦੀ।
ਬਾਈ ਬਾਈ ਬੰਦਿਆਂ 'ਚ ਨਹੀਂ ਇਹੋ ਜਿਹੀ ਆਉਂਦੀ?
ਆਉਂਦੀ ਆ।
ਹੈ ਨਹੀਂ ਹੁਣ। ਬਹੁਤ ਸੋਹਣੀ ਲੱਗਦੀ ਆ ਕੁੜਤੇ ਪਜਾਮੇ ਨਾਲ ਇਹ। ਹੁਣੇ ਉਰੇ ਆ, ਤੈਨੂੰ ਜੁੱਤੀ ਦਿਖਾਵਾਂ ਇੱਕ ਲੈ ਕੇ ਦਊਂ। ਉਰੇ ਆ ਲੈ।
ਆ
ਓਏ ਨਾਲੇ ਅਗਲੇ ਦੀ ਉਹ ਦੁਕਾਨ 'ਚ ਗੇਟਾਂ 'ਚ ਕਾਹਨੂੰ ਬੈਠੀਆਂ?
ਆ ਗਿਆ।
ਆ ਕਿਵੇਂ ਆ?
ਮੈਚਿੰਗ ਹੁੰਦੀ ਹੈ ਤੇਰੀ, ਦੇਖ ਪਾ ਕੇ ਚਾਹੇ।
ਯਾਰ, ਇਹ ਸੂਟਾਂ ਨਾਲ ਡੀਸੈਂਟ ਲੱਗਦੀ ਹੈ ਚੀਜ਼, ਇੰਨੀ ਮਾੜੀ ਨਹੀਂ।
ਤੇ ਆਹ ਲੈ ਲੈ ਫੁੱਲਾਂ ਵਾਲੀ। ਓ ਆਹਾ।
ਯਾਰ, ਕਿੰਨਾ ਡੀਸੈਂਟ ਆ।
ਓਏ, ਆਹ ਤਾਂ ਬਾਲੀ ਕੱਢੀ ਵੀ ਆ ਭਣੇ।
ਆ ਵੀ ਸੋਹਣੀ।
ਤੇ ਜਿਹੜੀ ਮੈਨੂੰ ਫੜਾਈ ਸੀ, ਉਹਦੇ ਨਾਲ ਤਾਂ ਘੱਟ ਹੀ ਆ।
ਭੈਣੇ, ਆ ਵੀ ਸੋਹਣੀ ਆ।
ਨਾ ਉਹ ਤਾਂ ਦੂਜਾ ਬਣਾਉਂਦਾ ਜੀ ਆ ਗਿਆ ਭੈਰੋ ਨਾਥ ਤੁਹਾਡੀ।
ਹਾਂ, ਉਹ ਤੂੰ ਦੁਕਾਨ 'ਚ ਗਾਹਕ ਅੱਗੇ ਦੀ ਆਉਂਦਾ, ਬੌਣੀ ਦਾ ਟਾਈਮ ਆ, ਵਿਚਾਲੇ ਬਹਿ ਗਈ ਗੇਟ ਦੇ ਲੈ।
ਆ ਸੋਹਣੀ ਹੈ, ਇਹਦੀ ਗ੍ਰੇਸ ਬਹੁਤ ਹੈ।
ਪਹਿਲਾਂ ਵੀ ਉਹਨੇ ਉਹੀ ਪਾਈ ਸੀ ਭਾਣੇ ਨੇ। ਹਾਂ,
ਪਾਉਣੀ ਕਿਹਦੇ ਨਾਲ ਪਹਿਲਾਂ ਇਹਨੂੰ ਪੁੱਛ।
ਪਾਉਣੀ ਕਿਹਦੇ ਨਾਲ? ਕੁੜਤੇ ਪਜਾਮੇ ਨਾਲ?
ਨਹੀਂ, ਮੈਂ ਪਾਉਣੀ ਆ ਜਾਗੋ ਵਾਲੇ ਦਿਨ।
ਫਿਰ ਕੁਛ ਰਾਣੀ ਲਓ।
ਹੈ, ਰਾਣੀ ਲੈ।
ਰਾਣੀ ਕਲਰ ਦੀ ਲਓ, ਕਿਉਂਕਿ ਯੈਲੋ ਤੇ ਰਾਣੀ ਦਾ ਕੰਟਰਾਸਟ ਆ।
ਤੇ
ਇਹ ਕੁੜੀਆਂ ਵਾਸਤੇ ਹੁੰਦੇ ਅੰਦਰ।
ਕੁੜੀਆਂ ਨੇ ਆ।
ਨਹੀਂ, ਚੱਲ ਕੋਈ ਨਾ, ਤੂੰ ਵੀ ਪਾ ਸਕਦਾ।
ਕੁੜੀਆਂ ਦੇ ਸਨੀਕਰ ਆ।
ਤੂੰ ਪਾ ਲਾ।
ਲਹਿੰਗੇ ਹੇਠ ਪਾਉਣ ਨੂੰ।
ਇਹਨੂੰ ਲੈ ਕੇ ਦੇ ਦੇ।
ਤਾਂ ਹੀ ਉੱਚੀ ਲੱਗੇਗੀ।
ਆਏਂ ਜੀ ਹੈ।
ਇੰਦਰ, ਤੂੰ ਸਹੀ ਹੈ, ਬਲੌਗ ਚ ਕੁੜੀਆਂ ਵਾਲੇ ਆਏ।
ਨਾਈਸ।
ਪਾ ਕੇ ਤਾਂ ਦੇਖ।
ਤੂੰ ਪਾ ਕੇ ਤਾਂ ਦੇਖ, ਤੇਰੇ ਆ ਜਾਣੇ ਆ।
ਇੰਦਰ, ਤੂੰ ਪਾ ਕੇ ਦੇਖ ਯਾਰ।
ਉਹ ਮੈਨੂੰ ਪਾਉਣ ਨਹੀਂ ਦਿੰਦੀ, ਕਹਿੰਦੀ ਕੁੜੀਆਂ ਵਾਲੇ ਆ।
ਉਹ ਜਰਾ ਨਹੀਂ, ਆਹ ਪਾ ਕੇ ਦੇਖ ਲੈ।
ਚਲੋ ਜੀ।
ਇਹ ਤਾਂ ਮੇਰੇ ਜਮਾ ਹੀ ਨਹੀਂ ਫਸਲੇ।
ਅਗਲੇ ਨੇ
ਬੁਲਬੁਲ ਪਾਂਡੇ ਸੁਮਨੇ, ਤੇਰੇ ਕੱਦ ਦੇ ਹਿਸਾਬ ਨਾਲ ਚੱਕ।
ਹਾਂ ਸੁਮਨੇ, ਬਰਾਬਰ ਤਾਂ ਲੱਗੀ ਲੈਣੀ।
ਪਾ ਕੇ ਤਾਂ ਦੇਖ। ਇਹੀ ਲੈਣੀ ਆ ਹੁਣ। ਹਾਂ।
ਸੁਮਨ, ਬਹੁਤ ਸੋਹਣੇ ਲੱਗਦੇ ਆ।
ਬਹੁਤ ਸੋਹਣੇ ਲੱਗਦੇ ਆ, ਮਜ਼ਾਕ ਨਹੀਂ, ਲਹਿੰਗੇ ਦੇ ਥੱਲੋਂ।
ਆਹ ਵਾਲਾ ਕਲਰ ਵੇਖ ਲੈ।
ਨਾਲੇ ਤਿੰਨ ਉਂਗਲਾਂ ਉੱਚੀ ਹੋ ਜਾਏਗੀ ਤੂੰ।
ਗੋਲਡਨ।
ਹਾਂ।
ਆ ਫੜ ਕੇ ਦੇਖ ਬਰਾਬਰ ਮੇਰੇ, ਵੇਖਿਆ ਕਿਉਂ?
ਆਹ ਦੇਖ ਸੁਮਨ।
ਇਹ ਲੈ ਲਾ, ਵਧੀਆ ਰਹਿਣਗੇ। ਨਾਲੇ ਐਂ ਕਰੇਗੇ, ਜਿੰਨੇ ਵਿੱਚ ਬੱਲੀਏ ਤੂੰ ਹੈ
ਸਾਰੀ ਸੱਜਦੀ।
ਨਹੀਂ, ਫਿਰ ਇਹਨੂੰ ਕਹੇਂਗੀ।
ਉਹਨੇ ਚ ਤਾਂ ਮਿੱਤਰਾਂ ਦੇ ਬੂਟ ਆਉਂਦੇ ਆ। ਆਹ ਦੇ ਬਰਾਬਰ ਹੋ ਗਈ, ਦੇਖਿਆ? ਆਹ ਦੇ, ਕਿਉਂ?
ਹਾਂ।
ਹਜੇ ਵੀ ਨਹੀਂ ਹੋਈ ਭਾਈ, ਹੋਰ ਵੀ ਫੋਟੇ ਲਾ ਲੈਂਦੇ ਆ ਉੱਚੇ।
ਫਿਰ ਮੈਂ ਅੱਜ ਤੋਂ ਹੋਇਆ ਹਾਂ ਤੇਰਾ, ਕੰਮ ਤੇਰੀ ਮੇਰੀ ਅੜੀਏ ਨੀ, ਲੱਗੂ ਕਿਸ ਬਟਣਾ ਦੀ ਜੋੜੀ ਤੇਰੀ ਮੇਰੀ।
ਨਹੀਂ ਨਹੀਂ, ਉਹੀ ਉਹ ਸੇਮ।
ਆ ਸੋਹਣੇ ਵਾਲੇ ਅੰਡਾ, ਮੈਂ ਕਹਿੰਦਾ ਸਿਰਾ ਲੈ ਲਾ ਤੇ ਸਿਲੈਕਟ ਹੋ ਗਏ।
ਤੂੰ ਫਿਰ ਕਹਿ ਉਹਨੇ ਚ ਤਾਂ ਮਿੱਤਰਾਂ ਦੇ ਉਹ ਲੈ ਲਾ ਸੁਮਣੇ, ਘੈਂਟ ਆ ਯਾਰ ਲੈ।
ਯਾਰ ਨਹੀਂ
ਓਏ ਆ ਪਾ ਕੇ ਦੇਖ ਫਿਰ, ਬਹੁਤ ਅੱਜ ਹੀ ਆਏ ਆ ਸਪੈਸ਼ਲ।
ਹਾਂ, ਨਿਊ ਲੁੱਕ ਇਹ ਤੇਰੇ ਲਈ ਆਰਡਰ ਤੇ ਮੰਗਾਇਆ।
ਪਾਓ ਪਾਓ ਪਾਓ।
ਲੈ, ਇਹਦਾ ਮਗਰਲੇ ਪਾਸੇ ਫਾਨਾ ਲਾਉਣਾ ਪੈਣਾ, ਉਹ ਮਗਰਲੇ ਪਾਸੇ ਫਾਨਾ ਲਾਉਣਾ ਪੈਣਾ ਇਹਦਾ।
ਹਾਂ, ਲੈ ਨਾਲੇ ਤੇਰੇ ਲਹਿੰਗੇ ਨਾਲ, ਤੇਰੇ ਲਹਿੰਗੇ ਨਾਲ ਮੈਚ ਹੋਣਗੇ। ਪਾ ਪਾ ਪਾ
ਇਹ ਮਰੀਜ਼ ਲੈ ਕੇ ਆਊਗਾ ਤੇਰਾ ਪ੍ਰਾਹੁਣਾ ਤੈਨੂੰ।
ਪਾ, ਇੱਕ ਤਾਂ ਸਿਲੈਕਟ ਕਰ ਲਈ ਹਨਾ।
ਨਹੀਂ, ਮੈਂ ਨਹੀਂ ਲੈਣੇ।
ਪਾਓ ਜੀ ਪਾਓ।
ਇੰਦਰਾ, ਜਿਹੜੇ ਸਿਲੈਕਟ ਆਫ ਫੜਾਈ ਵੀਰੇ, ਦਿਖਾ ਦਈਏ।
ਲੈ ਆਪਣੇ ਆ ਬਸ ਫਾਈਨਲ ਕਰਤੇ, ਇੱਕ ਜੋੜਾ ਆ ਹੋ ਗਿਆ।
ਓਏ ਇੰਦਰ ਆ, ਇੱਥੇ ਬਾਲੀ ਕਢਾਈ ਜੀ ਆ ਯਾਰ, ਹਨਾ?
ਹੂੰ।
ਆ ਦੇ ਉੱਠ, ਕਿਉਂ ਲੈ ਆਹ ਤਾਂ ਜਮਾ ਐਂਡ ਗੱਲ ਹਿਲਾਤਾ।
ਹਾਂ ਸੁਮਨ,
ਜਿਵੇਂ ਉਹ ਹੁੰਦੀ ਆ।
ਆਹ ਤਾਂ ਪੂਰੀ ਐ, ਆ ਤੁਰ ਕੇ ਦੇਖ।
ਕੰਫਰਟੇਬਲ ਆ?
ਹਾਂ, ਕੰਫਰਟੇਬਲ ਫੀਲ ਕਰਦੀ ਆ।
ਪਾ ਦੇ ਝੂਮਰ ਮਾੜੀ ਜੀ, ਝੂਮਰ ਪਾ ਦੇ।
ਇੰਨਾ ਚਾਅ ਵਿਆਹ ਦਾ।
ਨਾ ਰਹਿਣ ਦੇ, ਸੱਤ ਨਾਲ ਉਹ ਧਮਕ ਵੇਖ ਪੈਂਦੀ ਆ।
ਹੈਲੋ, ਆ ਇੰਦਰਜੀਤ ਨੂੰ।
ਆਓ ਪਾ ਓਏ, ਜਿੰਨੇ ਵਿੱਚ ਬੱਲੀਏ ਸਾਰੀ ਸਾਡੀ ਉਹਨੇ ਕਿ ਤਾਂ ਮਿੱਤਰਾਂ ਦੇ ਬੂਟ ਆਉਂਦੇ ਆ।
ਇੰਦਰ,
ਅਗਰ ਬੈਠੋ
ਝੋਲੜਾ ਲੰਮੇ ਜੱਟਪੁਰੇ ਕਮਾਲਪੁਰਾ ਰੂਮੀ ਜਗਰਾਉਂ ਵਾਲੇ।
ਯਾਰ ਇੰਦਰਜੀਤ ਬੈਠ ਵੀਰੇ।
ਕਿੱਥੇ ਬੈਠਾ ਹੁਣ ਬੰਦੇ ਤਾਂ ਤੁਸੀਂ ਸਾਰੇ ਲੱਸੇ ਹੋ ਹਜੇ ਇੱਕ ਨੇ।
ਗੇਮ ਖੇਡਣੀ
ਮੈਂ ਤਾਂ ਉਹਦੇ ਬਾਈ ਕੋਲੇ ਬਹਿੰਦਾ ਮੂਹਰੇ
ਉਹ ਗੁਰਮੁਖ ਬਾਈ ਕਿੱਥੇ ਬੈਠੇ?
ਆ ਲਾ ਪਰਚੀਂਡੀਆਂ ਤੇ।
ਆਜੋ ਆਜੋ, ਲਿਆਓ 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 ਲਿਆਓ।
ਆਏ ਹੋ ਜਾਂਦਾ ਏ।
ਉਹ ਕਹਿੰਦਾ ਵੀ ਮੂੰਹ ਮਾਰਦੇ ਨੇ ਜਾਣਾ।
ਤੇ ਕੰਧ ਕਰੀ ਦਾ ਨਾਲ ਲਓ।
ਆ ਦੇ ਆ ਦੇ ਆ ਦੇ, ਇਹ ਖਾ ਕੇ ਟੱਟੀਆਂ ਲੱਗਣੀਆਂ ਤੁਹਾਨੂੰ।
ਪੀਨਟ ਖਾ ਲਓ, ਪੀਨਟ।
ਮੈਨੂੰ ਤਾਂ ਪਹਿਲਾਂ ਖੁੱਲ ਜੇ ਖਬਜ।
ਇਹਨੂੰ ਮਿੱਠਾ ਸੋਡਾ ਦੋ ਓਏ, ਇਹਨੂੰ ਮਿੱਠਾ ਸੋਡਾ ਦੋ।
ਜਾ ਯਾਰ।
ਇਹਨਾਂ ਨੇ ਪਾਉਣੇ ਆ ਪਾ ਲੈਣ।
ਮੇਰੀ ਕੱਢਣੋਂ ਪਈ ਫੁਲਕਾਰੀ, ਕੱਤਿਆ ਨਾ ਜਾਵੇ ਚਰਖਾ।
ਯਾਰ ਹੌਲੀ।
ਚਲੋ ਜੀ ਚਲੋ, ਇਹ ਹੈ ਪਟਿਆਲੇ ਕਾ ਬਾਜ਼ਾਰ। ਸਮੋਸੇ ਆ ਦੇ ਅਮਲੋਤਰੇ ਵਾਲਿਆਂ ਨੂੰ। ਹਾਂ, ਇਹਦੇ ਹੋਈ, ਉਹਦੇ ਹੋਈ, ਗੁਰਮੁਖ ਆ ਇਹਦੇ ਹੋਈ।
ਅਦਰ ਰਾਇਲ ਸਟੈਗ।
ਨਹੀਂ ਨਹੀਂ, ਰਾਇਲ ਸਟੈਗ ਨਹੀਂ, ਆਹ ਦੇ ਇਹਨਾਂ ਨੂੰ ਆਹ ਦੇ ਪਾਏ ਬਹੁਤ ਸਵਾਦ ਸਮੋਸੇ ਆ ਬਾਈ ਉਹਨਾਂ ਦੇ। ਐਂਟੀ ਆ ਕੰਮ।
ਤਾਈਓ ਤਾਂ ਹੈਪੀ ਬਣੇ ਕੌਲੀ ਨੂੰ ਐ ਕਰਕੇ ਚੱਟਦੀ ਸੀ ਅੰਦਰ।
ਉਹ ਭਾਈ ਹੱਸਦੇ ਜਾਂਦੇ ਆ ਵਿੱਚ ਸਕੂਟਰੀ ਤੇ ਅੰਦਰ।
ਹੂੰ ਹੂੰ ਉਹ ਕਿਵੇਂ ਆ ਬਾਈ, ਸੈੱਟ
ਗਗਨ ਮੈਂ ਪਾਸਾ ਨਹੀਂ ਤਾਂ।
ਓਏ? ਇੱਧਰ ਦੀ ਨਾ ਜਾ ਡਿੱਗੀ ਓਏ, ਇੱਧਰ ਰਾਜੇ ਦਾ ਮਹਿਲ ਵੀ ਆ ਹਨਾ ਬਾਈ। ਹੌਲੀ ਚੱਲ, ਧਰਨ ਪਈ ਵੀ ਆ ਇਹਦੇ। ਇੱਕ ਸਾਡੇ ਬੰਦੇ ਦਾ ਮੂੰਹ ਕੰਮ ਖਰਾਬ ਆ, ਇੱਕ ਨੂੰ ਆਉਂਦੀ ਨਹੀਂ। ਰਾਣੀ ਦਾ ਮਹਿਲ ਇੱਧਰ ਹੀ ਆ, ਉਹ ਪਾਸੇ ਆ ਨਾ।
ਨਹੀਂ, ਉਹ ਉਹ ਅਦਾਲਤ ਬਾਜ਼ਾਰ ਚ ਆ।
ਠੀਕ ਆ
ਇਹ ਜੇ ਦੋਨੋਂ ਚੀਜ਼ਾਂ ਲੈਣੀਆਂ
ਅੰਕਲ, ਸਤਿ ਸ੍ਰੀ ਅਕਾਲ। ਚੱਕ ਦੇ ਫੱਟੇ ਕਰਾਂ
ਇਹ ਦੁਪੱਟਾ ਇਸ ਤਰ੍ਹਾਂ ਵੈਸੇ
ਗੁਰਮੁਖ,
ਅੰਕਲ ਆ ਪੁਰਾਣਾ ਜਿਹਾ ਬਾਹਰ ਸੁੱਟ ਜਾ।
ਨਹੀਂ ਨਹੀਂ ਨਹੀਂ,
ਫੀਮ ਨਾ ਕੱਢ ਨੱਕ ਜੋ ਤੂੰ।
ਰਾਣੀ ਰਾਣੀ ਕਲਰ ਹੈਗਾ।
ਆਹੋ, ਸਾਰਿਆਂ ਨੂੰ ਪੁੱਛ ਲਾ, ਬਾਅਦ ਚ ਉਹਨਾਂ ਨੇ ਕਹਿਣਾ ਸੀ ਤਾਂ ਜਗਰਾਵਾਂ ਤੋਂ ਦੋ ਦੋ ਸੌ ਵਾਲੇ ਲੈ ਲੈਣੇ ਕਿਰਾਏ ਤੇ। ਆ ਆ ਗੱਲ ਕਰਦੀ ਸੀ ਹੈਪੀ, ਹੈਪੀ ਗੱਲ ਕਰਦੀ ਸੀ ਇਹ।
ਇੱਕ ਮਿੰਟ ਵੇਟ ਕਰੋ ਯਾਰ।
ਨਹੀਂ, ਗਗਨ ਤਾਂ ਲਊਗੀ, ਗਗਨ ਤਾਂ ਆਦੀ ਭੈਣ ਦੇ ਇਹਦੇ ਇਹਦੇ ਭਾਬੀ ਨਾਲ ਲਊਗੀ
ਆ ਆ ਕੰਟਰਾਸਟ ਰੱਖੋ ਭੈਣੇ, ਅਮਨੇ ਭੈਣੇ।
ਆ ਰੱਖੋ, ਆ ਰਾਣੀ ਰੱਖੋ ਉਹਦੇ ਨਾਲ।
ਆ।
ਉਹ ਜਿਹੜੇ ਆਪਾਂ ਯੈਲੋ ਲਿਆ ਉਹਦੇ
ਆ ਹਜ਼ਾਰ ਕੱਢੋ।
ਬੋਲੇ ਸੋ ਨਿਹਾਲ।
ਆ ਠੀਕ ਆ, ਆ ਠੀਕ ਆ, ਰਾਣੀ ਠੀਕ ਆ, ਯੈਲੋ ਰਹਿਣ ਦੋ। ਉਹਦੇ ਨਾਲ ਆਪਣਾ ਆ ਠੀਕ ਆ।
ਇਧਰੋਂ ਹੁਣ ਅੰਕਲ ਵੀ ਤੈਨੂੰ ਦੇਖ ਕੇ ਫੀਮ ਕੱਢਣ ਲੱਗ ਗਿਆ ਯਾਰ। ਇਹ ਗੱਲ ਨਾ ਨਾ ਕਰ ਤੂੰ।
ਉਹ ਮਾਰਾ ਫਸਾ ਨਾ ਦੇਣਾ ਐਵੇਂ ਮੈਨੂੰ ਗਰੀਬ ਬੰਦੇ ਨੂੰ, ਗਰੀਬ ਮਾਰਿਆ ਜਾਵੇ ਬੰਦਾ।
ਉਹ ਅੰਕਲ ਨੱਕ ਵਾਲੀ, ਨੱਕ ਵਾਲੀ।
ਹਾਂ, ਸਹੀ ਗੱਲ ਆ।
ਅੱਛਾ ਅੱਛਾ, ਬੀਬੀ ਫੀਮ ਕੱਢ ਰਿਹਾ, ਫੇਰ ਤਾਂ ਠੀਕ ਹੈ, ਮਹਿੰਗੇ ਹੋ।
ਹੁਣ ਸੱਗੋ ਨੂੰ ਦਿਖਾ ਲਾ ਜੇ ਤਾਂ ਪਾਉਣੇ ਆ, ਬਿੰਦਰ ਨੂੰ ਪੁੱਛ ਲਾ।
ਸਿਮਰ ਆਈ ਹੈ, ਤੁਸੀਂ ਲਾਓ ਫੋਨ।
ਨਹੀਂ, ਤੂੰ ਲੈਣੇ ਆ?
ਇਹਨਾਂ ਨੇ ਤਾਂ ਕਹਿਣਾ ਹੈ।
ਤੂੰ ਪਾਉਣਾ? ਤੂੰ ਪਾਉਣਾ?
ਮੈਂ ਤਾਂ ਵੀਰੇ
ਐਂ ਕਰੋ, ਸਾਰਿਆਂ ਨੂੰ ਇੱਕ ਗਰੁੱਪ ਵੀਡੀਓ ਕਾਲ ਲਾ ਲਓ, ਸੁੱਖ ਨਾਲ ਟੱਬਰ ਵੱਡਾ, ਸਾਰੀਆਂ ਵੇਖ ਲੈਣਗੀਆਂ।
ਵੇਟ ਕਰੋ ਬੇ।
ਖਾਣ ਕੀ ਕੌਫੀ ਪੀਣੀ?
ਨਾ, ਮੈਂ ਨਹੀਂ ਪੀਣੀ, ਤੂੰ ਪੀਣੀ ਆ?
ਨਹੀਂ, ਬਸ ਹੁਣ ਮੈਂ
ਮੈਨੂੰ ਲੱਗਦਾ ਵੀ ਤੈਨੂੰ ਹਜੇ ਵੀ ਭੁੱਖ ਹੈਗੀ ਆ। ਵੀ ਨਹੀਂ ਹੈਗੀ ਸੁਮਨੀ ਗੱਲ।
ਹਾਂ, ਇਹਨਾਂ ਨੇ ਮੰਗਾਈ ਆ ਚਾਹ।
ਇਹਨਾਂ ਨੂੰ ਬੁਲਾਓ ਆ ਦੇਖ, ਚੱਲ ਪੀਓ ਚਾਹ ਹੁਣ।
ਨਾ।
ਵੀਰੇ, ਉਹ ਜਿਹੜੀ
ਚਾਹ ਲਿਆਇਆ ਬਾਈ? ਲਿਆ ਯਾਰ, ਮਾਣ ਰੱਖ ਲੈਣਾ ਤੇਰਾ ਆਪਣਾ। ਲਿਆ ਬਾਈ, ਗੱਲ ਆ ਕੋਈ? ਚਾਹ ਵੀ ਮੋੜੀ ਆ, ਚਾਹ ਵੀ ਮੋੜਨੀ, ਚਾਹ ਵੀ ਇਹ ਵੀ ਕੀ ਮੋੜਨ ਵਾਲੀ ਚੀਜ਼ ਆ।
ਦੇਖ ਕੇ ਥੱਲੇ ਉਹ ਥੱਲੇ ਡਰਾਉ ਦੇ ਦਿਓ।
ਕਿੱਥੇ ਪੁੱਤ
ਪੀ ਲੋ, ਕਿਹਨੇ ਹੋਰ ਪੀਣੀ ਆ? ਬੈਗ ਫੜੋ ਕਰਾਂ ਫਿਰ।
ਦੂਸਰੇ ਦਿਨ
ਪੀਲਾ ਪੀਲਾ ਗੁਰਮੁਖਾ, ਇਹਨੇ ਆਪਾਂ ਨੂੰ ਤਾਂ ਲੈ ਕੇ ਜਾਣਾ ਪਿੰਡ ਨੂੰ, ਨਹੀਂ ਰਾਤ ਨੂੰ ਅੱਖਾਂ ਲੱਗ ਜਾਣਗੀਆਂ।
ਸਾਰਾ ਟਾਈਮ ਨਹੀਂ ਕਹਿੰਦੀ ਹੁੰਦੀ ਇਹ।
ਇਹ ਮੈਂ ਸਿਰਫ ਪੂਜਣ ਵੇਲੇ ਪਾਉਣੀ ਆ।
ਆ ਰਿਹਾ ਚੱਕ ਪੈ ਗਈ ਨੱਥ।
ਇਹ ਤਾਂ ਰਾਜਸਥਾਨ ਦੀ ਲੱਗ ਰਹੀ।
ਪਾਰਲਰ ਵਾਲੀ ਵੀ ਆ ਗਈ ਨਾਲ।
ਉਹਦੇ ਪਹਿਲਾਂ ਹੀ ਫੇਸ ਤੇ ਪ੍ਰੋਬਲਮ ਹੋਈ ਹੋਈ ਆ।
ਪਾਰਲਰ ਵਾਲੀ ਆ ਗਈ।
ਨੱਥ ਨਹੀਂ ਪੈਣੀ, ਇਹ ਪੈਣੀ ਆ, ਉਹਨੂੰ ਪਹਿਲਾਂ ਨਹੀਂ ਪੈਣੀ।
ਉਹ ਪਾਰਲਰ ਵਾਲੀ ਏ। ਹੋਰ ਉਹਦੇ ਵੀ ਮੇਕਅਪ।
ਨੱਥ ਦੇਖ ਲਈ।
ਬੁਕਿੰਗ ਕਿੰਨੇ ਚ ਆ?
ਮੈਥੋਂ ਪੈਣੀ ਆ ਨੱਥ।
ਹਾਂਜੀ, ਹੁਣ ਆਪਾਂ ਹੁਣ ਆਪਾਂ ਕਿਹੜੀਆਂ ਚੂੜੀਆਂ ਲੈਣਾ ਆ?
ਮਹਾਰਾਣੀ।
ਮਹਾਰਾਣੀ ਨਹੀਂ, ਉਹਦੇ ਲਈ ਬੈਂਗਲ ਸਰਮਨੀ ਦੀਆਂ ਚੂੜੀਆਂ ਲੈਣ ਆਏ ਆ।
ਕਿੰਨੀ ਸੋਹਣੀ ਲੱਗਦੀ।
ਹੁਣ ਰੈਸ਼ ਜੇ ਨਾ ਹੋਣ, ਕੱਚ ਨਾਲ ਤਾਂ ਨਹੀਂ।
ਇਹ ਬੈਂਗਲਸ ਦੇ ਚੂੜੀਆਂ ਦੀ ਰਸਮ ਆ।
ਕਾਦੀ?
ਚੂੜੀਆਂ ਦੀ ਰਸਮ।
ਇਹ ਕਿੱਦਣ ਅਗਲੇ
ਬੈਂਗਲ ਜਿਹੜੇ ਮਹਿੰਦੀ ਬੈਂਗਲ
ਨਹੀਂ।
ਸਰਮਨੀ ਹੁੰਦਾ ਜਿਹੜਾ।
ਭਾਨ ਤੇ ਊਂ ਵੀ ਇਹ ਗੁਰਦੁਆਰੇ ਜਾਂਦੀ ਹੈ ਨਾ ਸਾਰੇ ਫੜ ਕੇ, ਤਾਂ ਨਿਗਾਹ ਭਾਨ ਤੇ ਗਈ ਹੈ।
ਆ ਵਿਆਹ ਤੋਂ ਪਹਿਲਾਂ ਹੀ ਥੱਕਿਆ ਪਿਆ, ਸੋਈ ਜਾਣਾ ਦੁਕਾਨ ਤੇ ਬੈਠ ਕੇ। ਸ਼ਾਪਿੰਗ ਕਰ ਆਪਦੇ ਵਿਆਹ ਦੀ। ਤੇ ਚਾਹ ਨਹੀਂ ਹੈਗਾ?
ਥੱਕ ਗਿਆ, ਇਹ ਤਾਂ ਲੱਤਾਂ ਦੁਖਣ ਲੱਗ ਗਈਆਂ।
ਹੈ?
ਲੱਤਾਂ ਦੁਖਣ ਲੱਗ ਗਈਆਂ ਤਾਂ।
ਅੱਛਾ।
ਧੰਨ ਤੁਸੀਂ ਜਿਹੜੀਆਂ ਰੋਜ਼ ਤੁਰਦੇ ਹੋ।
ਵਿਆਹ ਵਾਲਾ ਮੁੰਡਾ ਸੌਂ ਗਿਆ ਆ, ਫਿਰ ਕਾਫੀ ਦਾ ਕੱਪ ਚੱਕੀ।
ਭੈਣੇ ਦੀ ਗੱਲ ਅੱਜ ਸੱਚ ਹੋ ਗਈ।
ਨਹੀਂ ਆ।
ਇਹ ਪੈਸੇ ਦੇ
ਸ਼ਗਨ ਸ਼ਗਨ ਦੇਣਗੇ ਤੁਹਾਨੂੰ। ਹੁਣ ਇਕੱਠਾ ਨਹੀਂ ਕਰਨਾ।
ਫੁਲਕਾਰੀ।
ਹਲਦੀ ਵੀ ਹੈਗਾ, ਦੂਜਾ ਵੀ ਹੈਗਾ।
ਆ ਜਿਹੜਾ ਥੱਲੇ ਆ, ਥੱਲੇ ਥੱਲੇ।
ਇਨਕਰੈਕਟ ਆ ਰਿਹਾ।
ਬਹੁਤ ਫੁਲਕਾਰੀਆਂ ਹੀ ਫੁਲਕਾਰੀਆਂ ਬਾਈ ਉਹਨਾਂ ਦੇ। ਕੱਲੀ ਫੁਲਕਾਰੀਆਂ ਦੀ ਦੁਕਾਨ ਹੀ ਹੈ ਬਾਈ ਦੀ। ਆਹ ਛੋਟਾ
ਆ ਆ ਨਹੀਂ ਜ਼ਿਆਦਾ ਸੋਹਣਾ ਸੀ।
ਆਹ ਨਹੀਂ, ਆਹ ਵੱਧ ਸੋਹਣਾ ਜਿਹੜਾ ਆਹ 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 ਸੋਹਣਾ ਭੈਣੇ ਜਿਹੜਾ ਤੂੰ ਕੱਢਿਆ।
ਜਦ ਮੈਂ ਇੱਥੋਂ ਹੀ ਕਰਾਂਗੇ।
ਤਾਰੇ ਤੇ ਮੰਨੇ ਦੀ ਆਰਡਰ ਬੱਚਿਆਂ ਦੀ ਆ ਗਈਆਂ ਕਿਰਪਾਨਾਂ।
ਕਿਵੇਂ? ਅੱਛਾ, ਇੱਥੋਂ ਲਈਆਂ ਕਿਰਪਾਨਾਂ?
ਹਾਂ, ਤਾਰੇ ਤੇ ਮੰਨੇ ਵਾਲੀ ਆਉਣੀ ਆ।
ਆਹਾ ਹੈ।
ਬਣ ਗਈ ਤੇਰੀ, ਗਈ।
ਮੇਰੀ ਬਣ ਗਈ ਕਿਰਪਾਨ ਯਾਰ। ਲੈ ਆ ਤਾਂ ਨਹੀਂ ਲੈਣੇ ਆ ਮਗਰ ਵਾਲਾਂ ਜਾਂ ਤੇ ਟੰਗਾਂ ਨੂੰ ਸਾਹਮਣੇ ਤੂੰ ਲੈ ਲਈਆਂ?
ਮੈਂ ਲੈ ਲਈਆਂ।
ਕੋਈ ਛੱਡਿਆ ਹੈਗਾ ਜਿਹੜਾ ਨਹੀਂ ਲਿਆ ਤੂੰ?
ਇਹਦੇ ਚ ਰੈੱਡ ਹੈਗੀ ਆ।
ਕਿਰਪਾਨਾਂ।
ਭਾਬੀ ਅਸੀਂ ਲਿਖਵਾਇਆ ਉੱਤੇ, ਕਸਟਮਾਈਜ਼ ਕਰਾਇਆ ਨਾਮ ਮੈਂ ਤੇ ਭੈਣੇ।
ਆ ਦੇਖ ਸੁਮਨ, ਗਗਨ ਆ ਜਾ।
ਓਏ ਆਹ ਤਾਂ ਤੁਸੀਂ ਉਹਨਾਂ ਵਾਲੇ ਲੈ ਲਏ, ਮਲਵਈ ਗੱਦਾ। ਹਾਂ, ਉਹ ਵੀ ਲੈ ਲੈਣੇ ਬਾਈ। ਹੈਗੇ ਚਮਟੇ ਆਪਣੇ ਕੋਲੇ? ਚਲੋ ਓਏ, ਲੈ ਕੇ ਦਈਏ ਦੋ ਤੁਹਾਨੂੰ, ਇੱਥੋਂ ਵਜਾਉਂਦੀਆਂ ਜਾਓ ਗੱਡੀ ਤੱਕ।
ਸੂਟ ਨਹੀਂ ਪੂਰੇ ਆ ਰਹੇ ਟੱਚ ਚੋਂ ਚ ਤਾਂ ਪੰਦਰਾਂ ਸੂਟ ਹੀ ਆਏ ਆ।
ਮੇਰੇ ਕੋਲ ਤਾਂ ਤੁਹਾਡੇ ਸਾਹਮਣੇ ਬਾਗ ਪਾ ਕੇ ਦਿਖਾ ਦਿੰਦਾ।
ਤੁਸੀਂ ਬੈਕ ਕਿਉਂ ਕਰਕੇ ਪਾ ਲਓ।
ਲੈ ਲਓ।
ਨਹੀਂ ਨਹੀਂ, ਵੈਲਵਟ ਦੇ ਨਹੀਂ।
ਜਿਹੜੇ ਬਰੀ ਵਾਲੇ ਸੂਟ ਆ, ਉਹ ਨਹੀਂ ਆ ਰਹੇ।
ਅੱਛਾ, ਤੂੰ ਉਹ ਲਿਆ ਬਾਕਸਾ ਜਾ ਹੈ।
ਨਹੀਂ, ਮੈਂ ਤਾਂ ਉੱਪਰੋਂ ਇਹਨਾਂ ਤੋਂ ਬਣਵਾਇਆ ਵਾ ਬਹੁਤ ਸੋਹਣਾ, ਬਟ ਉਹ 'ਚ ਸੂਟ ਨਹੀਂ ਇਕੱਤੀ ਪੂਰੇ ਆ ਰਹੇ।
ਇਕੱਤੀ ਸੂਟਾਂ ਵਾਲਾ ਬਣਾਇਆ। ਇੰਨੇ ਸੂਟ ਕਿੱਥੇ ਲੈ ਕੇ ਜਾਣੇ ਤੂੰ ਇਕੱਤੀ ਸੂਟ?
ਝੋਲੜਾ ਫਿਰ ਬਰੀ ਚਾਣਗੇ ਇਕੱਤੀ ਸੂਟ।
ਆ ਕਲੀਰੇ ਆ?
ਨਹੀਂ।
ਹਾਂ।
ਗਾਨੇ।
ਅੱਛਾ, ਇੰਨੇ ਮੋਟੇ ਬਾਈ ਇਹਦਾ ਵਾਲੇ।
ਸਿੰਗਲ ਆ, ਸਿੰਗਲ ਆ।
ਅੱਛਾ ਦੱਸ, ਠੀਕ ਆ ਠੀਕ ਆ ਠੀਕ ਆ ਠੀਕ ਆ ਬਾਈ, ਠੀਕ।
ਨਾ, ਉਹ ਸੋਹਣੇ ਆ ਵੈਸੇ ਇਹ ਚੀਜ਼।
ਠੀਕ ਆ। ਆ ਲੈ ਕੇ ਜਾਣੇ ਆ ਗਾਨੇ।
ਖੱਟੇ।
ਫੱਟੇ ਲਾਲ ਹਰੇ।
ਖੱਟੇ, ਲਾਲ, ਨੀਲੇ, ਪੀਲੇ।
ਤੁਰਾ ਲੱਗਿਆ ਵਾ ਬਾਪਾ।
ਹਾਂ, ਇਹ ਆਟੇ ਪਾਣੀ ਵਾਲੇ ਗਾਨੇ ਆ ਨਾ।
ਬਿਨਾਂ ਘੁੰਗਰੂ ਤੋਂ ਚਾਹੀਦਾ, ਬਿਨਾਂ ਘੁੰਗਰੂ ਤੋਂ ਵੀ ਮਿਲ ਜਾਏਂਗੇ, ਬਿਨਾਂ ਟੈਸਲ ਤੋਂ ਵੀ ਮਿਲ ਜਾਏਂਗੇ।
ਆ ਦੇ।
ਹਾਂ, ਉਹਦਾ ਫ੍ਰੀ ਟਾਈਪ ਆ ਜਾਏਗਾ।
ਇਹ ਬਿਨਾਂ
ਪੁਰਾਣਿਆਂ ਨੂੰ ਆਹ ਦੇ ਦਿਓ, ਨਾਲੇ ਸਾਰੇ ਬੰਨ ਲਾਂਗੇ।
ਵਿਦਆਊਟ ਘੁੰਗਰੂ, ਰੈੱਡ ਥ੍ਰੈਡ ਹੈ ਸਿੰਪਲ।
ਦੋ ਕੰਮ ਕਰਨਗੇ, ਨਾਲ ਹੀ ਰੱਖੜੀ ਦਾ ਕੰਮ ਹੋ ਜੂ।
ਮੈਂ ਤਾਂ ਪੁਰਾਣਾ ਬੰਨਣਾ ਕਿਸੇ ਨਾਲ
ਮੇਰੇ ਵਾਲਾ ਤਾਂ ਬੰਨੂ, ਤੁਹਾਡੇ ਨੇ ਬੰਨਣਾ।
ਚੱਲ ਬੰਨ।
ਆਹ ਲੈ ਲੜ ਪਈਆਂ ਪਰੌਣੇ ਪਿੱਛੇ, ਪਰੌਣੇ ਪਿੱਛੇ ਚੱਲ।
ਟਾਈਟਲ ਮਿਲ ਗਿਆ ਵੀਡੀਓ।
ਹਾਂ, ਪਰੌਣੇ ਪਿੱਛੇ ਚੱਲੀ ਆ ਨਾ ਬਈ ਹੈ।
ਇੱਕ ਜੂਸ ਪੀਣ ਮਾਰੇ ਬੈਠੇ ਆ।
ਹਾਂ, ਤੂੰ ਤੂੰ ਹੀ ਕਿਹਾ ਵਾ, ਤੇਰਾ ਗਲਾਸ ਵਿੱਚ ਹੀ ਰਹਿ ਜਾਣਾ, ਤੂੰ ਨਾ ਮਗਰ ਲੱਗ ਕੇ ਜਾ ਹੁਣ।
ਮਗਰ ਨਹੀਂ ਯਾਰ।
ਬਹਿ ਜਾਓ।
ਦੇ ਦਿਓ ਕੋਈ ਨਾ ਇਹਨਾਂ ਨੂੰ ਜੂਸ, ਉਸ ਤਾਂ ਨੈਕਸਟ ਡੋਰ ਚੱਲੇ ਆ।
ਪੀ ਲੋ, ਪੀ ਲੋ, ਛਿਓ ਛਿਓ ਛਿਓ। ਆਓ ਹੋਏ, ਆਓ ਦੇ। ਮੈਂ ਨਹੀਂ ਪੀਤਾ ਜੂਸ, ਕੌਣ ਕਵਾ? ਪੀ ਲੋ, ਪੀ ਲੋ, ਕਹਿਣਾ ਚੱਲ ਗਏ ਫਿਰ। ਇਹ ਵੀ ਮੇਰੀ ਆ, ਕੋਈ ਨਾ ਪੀ ਲਾਂਗੇ, ਪੀ ਲਾਂਗੇ, ਗੱਲ ਆ ਕੋਈ। ਅੱਛਾ, ਇੱਥੋਂ ਲਈ ਸੀ, ਆਪਣੇ ਵਾਲੀ ਦੁਕਾਨ ਤੋਂ ਲਈ ਸੀ ਸ਼ਾਹੀ ਚਿੱਠੀ?
ਹਾਂ, ਸ਼ਾਹੀ ਚਿੱਠੀ।
ਉਹ ਸ਼ਾਹੀ ਚਿੱਠੀ।
ਦੱਸ ਸੋਹਣੇ।
ਆਪ ਟੈਚੀ ਟੂਚੀ ਵੀ ਇੱਥੋਂ ਹੀ ਲਈ ਸੀ ਸੋਹਣੇ?
ਨਹੀਂ, ਉਹ ਰੈਡੀ ਕਰਾਉਣਾ ਦਿੱਤਾ ਹੋਇਆ ਹੈ।
ਓਕੇ।
ਸ਼ਾਹੀ ਚਿੱਠੀ ਇਹਨੇ ਰੈਡੀ ਕਰਕੇ ਦਿੱਤੀ।
ਠੀਕ ਆ।
ਰਿੰਗਾਂ ਆਪਣੀਆਂ ਤੋਂ ਬਣਵਾਈਆਂ ਸੀ।
ਓਕੇ, ਐਮਬੀ ਜਵੈਲਰ ਤੋਂ। ਆਹ ਕਿੱਦਾਂ ਹੁਣ ਵਿਆਹ ਵਾਲਾ ਘਰ। ਸੂਟਾਂ ਦੇ ਸੂਟ, ਸੂਟਾਂ ਦੇ ਸੂਟ, ਜਿੰਨੇ ਮਰਜ਼ੀ ਲਓ ਸੂਟ।
ਆਹ ਕਿੰਨਾ ਸੋਹਣਾ ਬਣਿਆ ਹੋਇਆ ਪੀਸ।
ਕਿੰਨਾ ਸੋਹਣਾ ਬਣਿਆ, ਲੈ ਲਈਏ ਫਿਰ? ਲੈਣਾ ਤੂੰ?
ਮੈਂ ਲੈ ਲਿਆ ਮੋਰਨੀ ਵਾਲਾ।
ਫਿਰ ਦੇਖਦੀ ਕਦੋਂ, ਚੱਲ ਚੱਲ ਗਏ।
ਵਰਕ ਦੇਖਦੇ ਆ। ਮੈਂ ਲੈ ਲਿਆ ਪੀਚ ਕਲਰ।
ਓਕੇ ਜੀ, ਓਕੇ ਓਕੇ ਓਕੇ। ਪਟਿਆਲੇ ਬਾਕੀ ਵੀ ਸੂਟ ਬਹੁਤ ਆ।
ਅਸੀਂ ਨਾ ਇੱਕ ਕੱਪੜਾ ਲੱਭਦੇ ਆ, ਸਾਨੂੰ ਉਹ ਲੱਭ ਨਹੀਂ ਰਿਹਾਗਾ।
ਕਹੇ ਜਿਹਾ ਦੱਸ ਵੀ ਬਾਈ ਨੂੰ।
ਫੋਟੋ।
ਇੱਕ ਹੈਗੀ ਆ, ਫੋਟੋ ਨਹੀਂ ਗੱਡੀ 'ਚ ਪਿਆ ਨਾ ਉੱਪਰ ਸੂਟ।
ਆਹਾ ਸੂਟ ਟ੍ਰੈਂਡਿੰਗ 'ਚ ਚੱਲਦਾ ਹੈ।
ਬਹੁਤ ਜ਼ਿਆਦਾ ਇੰਸਟਾਗ੍ਰਾਮ ਤੇ ਮੇਰਾ।
ਮਹਿੰਦੀ ਦਾ ਵਾ।
ਸਾਡੀ ਕੁੜੀ ਦਾ।
ਤੁਹਾਡੀ ਕੁੜੀ ਦਾ ਵਿਆਹ?
ਉਹ ਲਾੜੇ ਦਾ ਵੀ ਵਿਆਹ ਸਾਡੇ।
ਸਾਡੀ ਕੁੜੀ ਦਾ ਵਿਆਹ।
ਲਾੜੇ ਦੀ ਹਲਦੀ।
ਲਾੜੇ ਦੀ ਹਲਦੀ, ਵਾਹ ਜੀ ਵਾਹ। ਜੁਐਲਰੀ ਦੇਖਣੀ ਹੈ, ਜੁਐਲਰੀ, ਜੁਐਲਰੀ ਦੇਖੋ। ਇਹ ਜੁਐਲਰੀ ਵਾਲਾ ਸੈਕਸ਼ਨ ਆ ਗਿਆ। ਰਾਜਾ ਬੇਟਾ, ਮੁਰਮਰੇ ਖਾਣੇ ਆ? ਪੌਪਕਾਰਨ ਖਾਊਗਾ ਰਾਜਾ ਬੇਟਾ? ਜੁਐਲਰੀ ਦੇਖ ਫਿਰ ਅੰਦਰ ਹੋ ਕੇ। ਹਾਂਜੀ।
ਬਾਥਰੂਮ ਕਿੱਥੇ?